ਆਹ ਦੇਖ ਲੋ ਕਲਯੁਗ ਦਾ ਜ਼ਮਾਨਾ, ਕਿਵੇਂ ਆਪਣੀ ਪਤਨੀ ਨੂੰ ਦੇ ਰਿਹਾ ਸੀ ਪਤੀ ਧੋਖਾ, ਤੇ ਜਦੋਂ ਪਤਨੀ ਨੂੰ ਆਪਣੇ ਪਤੀ ਦੀਆਂ ਹਰਕਤਾਂ ਤੇ ਹੋਇਆ ਸ਼ੱਕ ਤਾਂ ਹੋ ਗਈ ਪਤਨੀ ਦੀ ਮੌਤ। ਮਾਮਲਾ ਫਗਵਾੜਾ ਤੋਂ ਸਾਹਮਣੇ ਆਇਆ। ਫਗਵਾੜਾ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਲੜਕੀ ਦੀ ਮੌਤ ਹੋ ਗਈ। ਪੀੜਤ ਪਰਿਵਾਰ ਨੇ ਦੱਸਿਆ ਹੈ ਕਿ ਲੜਕੀ ਨੂੰ ਪਤਾ ਲੱਗ ਗਿਆ ਸੀ ਕਿ ਉਸਦੇ ਪਤੀ ਦੇ ਆਪਣੀ ਹੀ ਚਾਚੀ ਦੇ ਨਾਲ ਨਾਜਾਇਜ਼ ਸੰਬੰਧ ਨੇ ਤੇ ਉਸਨੇ ਕਈ ਵਾਰ ਰੋਕਿਆ ਤੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ। ਇਸ ਦੇ ਬਾਵਜੂਦ ਵੀ ਪਤੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ, ਜਿਸ ਤੋਂ ਬਾਅਦ ਲੜਕੀ ਦੀ ਮੌਤ ਹੋ ਗਈ ਹੈ।
ਵੀ ਜਿਹੜੀ ਦਵਾਈ ਆ ਉਹ ਕੁੜੀ ਨੂੰ ਧੱਕੇ ਨਾਲ ਖਿਲਾਈ ਗਈ ਆ, ਕੁੜੀ ਦੇ ਸਿਰ 'ਚ ਵੀ ਸੱਟਾਂ ਲੱਗੀਆਂ ਆ ਤੇ ਇੱਟ ਲੱਗੀ, ਇੱਟ ਦਾ ਨਿਸ਼ਾਨ ਆ ਸਿਰ 'ਚ, ਡੈੱਡ ਬੋਡੀ ਆ ਗੱਡੀ ਦੇ ਵਿੱਚ ਪਈ ਆ। ਅਸੀਂ ਇੱਥੇ ਆਏ ਆ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਹੁਣ ਸਾਡੀ ਦਰਖਾਸਤ ਇਹਨਾਂ ਲਿਖੀ ਆ, ਅੰਦਰ ਬੈਠੇ ਬਿਆਨ ਉਹਨਾਂ ਲਿਖਦੇ ਪਏ ਆ।
ਕੁੜੀ ਦਾ ਨਾਂ ਕੀ ਹੈ ਤੇ ਕਿੱਥੇ ਵਿਆਹੀ ਹੈ?
ਕੁੜੀ ਦਾ ਨਾਮ ਮੁਸਕਾਨ ਆ, ਸ਼- ਅ, ਸ਼ਾਮਨਗਰ ਤੋਂ ਫਗਵਾੜੇ ਤੋਂ ਕੁੜੀ ਹੈਗੀ ਆ।
ਵਿਆਹੀ ਕਿੱਥੇ ਸੀ?
ਇੱਥੇ ਰਾਵਲਪਿੰਡੀ ਵਿਆਹੀ ਆ ਸਨ- ਸਨੀ ਨਾਲ, ਸ- ਹਾਂ, ਸਨੀ ਦੇ ਮੁੰਡੇ ਨਾਲ ਵਿਆਹੀ ਹੋਆ।
ਕਿਹਦੇ ਨਾਲ ਵਿਆਹੀ ਹੈ? ਕਿੰਨੀ ਦੇਰ ਹੋ ਗਈ ਸ਼ਾਦੀ ਨੂੰ?
ਸ਼ਾਦੀ ਨੂੰ ਦੋ ਤਿੰਨ ਸਾਲ, ਦੋ ਤੋਂ ਢਾਈ ਸਾਲ ਦਾ ਸਮਾਂ ਹੋ ਗਿਆ ਆ। ਤੇ ਫਿਰ ਸਾਨੂੰ ਹੁਣ ਅੱਜ ਇਹ ਪਤਾ ਲੱਗਾ ਕੁੜੀ ਦੇ ਫੋਨ ਦੇ ਵਿੱਚੋਂ ਚੈਟ ਨਿਕਲੀ ਆ ਕਿ ਉਹਦੇ ਆਪਣੀ ਚਾਚੀ ਨਾਲ ਜਿਹੜੇ ਸੀਗੇ ਗਲਤ ਸੰਬੰਧ ਸੀਗੇ ਮੁੰਡੇ ਦੇ, ਤੇ ਕੁੜੀ ਨੇ ਉਹਨੂੰ ਨੰਗੇ ਹੱਥੀਂ ਦੋ ਤਿੰਨ ਵਾਰੀ ਫੜਿਆ। ਪਰ ਇਹਨਾਂ ਨੇ ਪਿੰਡ 'ਚ ਰੌਲਾ ਇਹ ਪਾਇਆ ਵੀ ਕੁੜੀ ਨੇ ਆਈਲੈਟ ਕੀਤੀ ਸੀ, ਉਹਦਾ ਬਾਹਰ ਦਾ ਨਹੀਂ ਬਣਿਆ, ਤਾਂ ਕਰਕੇ ਇਹਨਾਂ ਨੇ ਜਿਹੜੀ ਦਵਾਈ ਖਾਧੀ ਹੈਗੀ ਆ। ਪਰ ਇਦਾਂ ਦੀ ਕੋਈ ਗੱਲ ਨਹੀਂ। ਹੁਣ ਅਸੀਂ ਉਹਨਾਂ ਦੇ ਘਰ ਗਏ ਸੀਗੇ ਨਾ, ਕੁੜੀ ਦੀ ਡੈਥ ਕੱਲ੍ਹ ਦੀ ਹੋਈ ਉਹ ਆ, ਉਹਨਾਂ ਦੇ ਕੋਈ ਘਰ ਦਾ ਪਰਿਵਾਰਕ ਮੈਂਬਰ ਨਹੀਂ ਆਇਆ। ਤੁਸੀਂ ਭਾਵੇਂ ਇੱਥੇ ਦੇਖ ਲਓ, ਉਹ ਰਾਵਲਪਿੰਡੀ ਥਾਣੇ ਦੇ ਪਿੰਡ ਦੇ ਵਿੱਚ ਹੀ ਥਾਣਾ ਆ, ਕੋਈ ਨਹੀਂ ਇੱਥੇ ਆਇਆ। ਦੋ ਦਿਨ ਹੋ ਗਏ ਆ ਕੁੜੀ ਡੈਥ ਹੋਈ ਨੂੰ, ਪੋਸਟਮਾਰਟਮ ਵੀ ਕਰਾਉਣਾ ਕੁੜੀ ਦਾ, ਅਜੇ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਆ, ਨਾ ਉਹਨਾਂ ਵੱਲੋਂ ਕੋਈ ਅ, ਸਾਡੇ ਅਫਸੋਸ ਤੌਰ ਤੇ ਆਇਆ ਵੀ ਤੁਹਾਡੇ ਨਾਲ ਬਹੁਤ ਮਾੜਾ ਹੋਇਆ ਹੈਗਾ। ਜੇ ਉਹਨਾਂ ਦੇ ਦਿਲ 'ਚ ਚੋਰ ਨਹੀਂ ਸੀ ਤੇ ਫਿਰ ਕਿਉਂ ਲੁਕਦੇ ਕਿਉਂ ਫਿਰਦੇ ਹੋ?
ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਇੱਥੇ ਆਏ?
ਤੇ ਇਹ ਮਾਮਲਾ ਭਾਜੀ ਮੇਰੇ ਮਹੱਲੇ ਦਾ ਆ ਜੀ। ਇਹ ਮਹੱਲੇ ਮਹੱਲੇ ਦੀ ਕੁੜੀ ਆ ਫਗਵਾੜੇ ਸ਼ਾਮ ਨਗਰ ਦੀ। ਇਹ ਕੁੜੀ ਰਾਵਲਪਿੰਡੀ 'ਚ ਵਿਆਹੀ ਸੀਗੀ, ਢਾਈ ਕੁ ਸਾਲ ਹੋ ਗਏ ਵਿਆਹ ਹੋਏ ਨੂੰ। ਤੇ ਜਿਹੜਾ ਇਹ ਮਾਮਲਾ ਹੁਣ ਮੂਹਰੇ ਆਇਆ ਆ, ਇਹ ਪਤਾ ਲੱਗਾ ਆ ਵੀ ਜਿਹੜਾ ਮੁੰਡਾ ਸਨੀ ਆ, ਉਹਦੇ ਆਪਣੀ ਚਾਚੀ ਦੇ ਨਾਲ ਨਜਾਇਜ਼ ਸੰਬੰਧ ਸੀਗੇ। ਤੇ ਕੁੜੀ ਨੇ ਕਾਫੀ ਵਾਰੀ ਕਿਹਾ ਵੀ ਆ, ਘਰਦਿਆਂ ਨੇ ਵੀ ਸਮਝਾਇਆ, ਪਰ ਉਹ ਹਟਿਆ ਨਹੀਂ ਹੈਗਾ। ਹੁਣ ਜਿਹੜੀ ਹੋਈ ਆ, ਕ- ਪਰਸੋਂ ਕੁੜੀ ਨੇ ਦਵਾਈ ਖਾਧੀ ਆ, ਇਹ ਨਹੀਂ ਪਤਾ ਉਹਨੇ ਖਾਧੀ ਆ ਖਿਲਾਈ ਆ ਉਹਨੂੰ, ਕਿਉਂਕਿ ਉਹਨੂੰ ਕੁੜੀ ਨੂੰ ਕੁੱਟਿਆ ਵੀ ਗਿਆ ਆ ਤੇ ਬਾਅਦ ਚ ਦਵਾਈ ਖਿਲਾਈ ਗਈ ਆ, ਇਹਦਾ ਕੋਈ ਪਤਾ ਨਹੀਂ ਹੈਗਾ। ਪਰ ਇਹ ਆ ਵੀ ਕੁੜੀ ਨਾਲ ਜ਼ਬਰਦਸਤੀ ਤਾਂ ਹੋਈ ਆ। ਤੇ ਮੈਂ ਤਾਂ ਇਹ ਕਹੂੰਗੀ ਵੀ ਅੱਜ ਇਹਦੀ ਪਹਿਲਾਂ ਦੋ ਤਿੰਨ ਦਿਨ ਹੋ ਗਏ ਕੋਈ ਸੁਣਵਾਈ ਨਹੀਂ, ਉਹਦੇ ਘਰਦਿਆਂ ਨੇ ਕੋਈ ਕਾਰਵਾਈ ਨਹੀਂ, ਕੁਛ ਨਹੀਂ ਹੋਇਆ ਹੈਗਾ। ਪ੍ਰਸ਼ਾਸਨ ਅੱਗੇ ਇਹੀ ਆ ਵੀ ਜੋ ਵੀ ਕਾਰਵਾਈ ਬਣਦੀ ਆ, ਮੁੰਡੇ ਨੂੰ ਤੇ ਉਹਦੀ ਚਾਚੀ ਨੂੰ ਅਰੈਸਟ ਕੀਤਾ ਜਾਵੇ।
ਤੇ ਮਾਮਲਾ ਪੁਲਿਸ ਦੇ ਧਿਆਨ 'ਚ ਹੈ?
ਮਾਮਲਾ ਪੁਲਿਸ ਦੇ ਧਿਆਨ 'ਚ ਸੀਗਾ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਜੇ ਸਾਰੇ ਮਹੱਲੇ ਵਾਸੀਆਂ ਨੇ ਰਲ ਕੇ ਜਿਹੜੀ ਕਾਰਵਾਈ ਕੀਤੀ ਆ, ਉਹਦੇ ਥਰੂ ਹੁਣ ਅਸੀਂ ਸਾਰੇ ਰਾਵਲਪਿੰਡੀ ਆਏ ਆ।
ਹੁਣ ਸਾਡੀ ਸੁਣਵਾਈ ਹੋਈ ਆ, ਹੁਣ ਅੰਦਰ ਕੰਪਲੇਂਟ ਦਰਜ ਹੋ ਰਹੀ ਆ ਤੇ ਬਾਕੀ ਦੇਖੋ ਮਹੱਲਾ ਵਾਸੀ ਜਿਹੜੇ ਆ ਵੀ ਕੀ ਇਹ ਹੁੰਦਾ ਆ ਜਾਂ ਪ੍ਰਸ਼ਾਸਨ ਕੀ ਕਰਦਾ ਆ। ਜੇ ਪ੍ਰਸ਼ਾਸਨ ਨੇ ਕੁਛ ਵੀ ਨਾ ਕੀਤਾ, ਫਿਰ ਮਹੱਲਾ ਜੋ ਵੀ ਆ ਘਰ ਦੇ ਪਰਿਵਾਰ ਨਾਲ ਕਰਕੇ ਫਿਰ ਜੋ ਕਾਰਵਾਈ ਹੋਊਗੀ ਹੋਊਗੀ।
ਤੇ ਕੁੜੀ ਦੀ ਮੈਰਿਜ ਹੋਈ ਨੂੰ।
ਉੱਥੇ ਇਸ ਮਾਮਲੇ ਨੂੰ ਲੈ ਕੇ ਜਦੋਂ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕਰਨੀ ਚਾਹੀ, ਕਿਉਂਕਿ ਪੀੜਤ ਪਰਿਵਾਰ ਦੇ ਵੱਲੋਂ ਥਾਣੇ ਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਦਿੱਤਾ ਹੈ ਕਿ ਜਦੋਂ ਤੱਕ ਇਨਸਾਫ ਨਹੀਂ ਮਿਲੇਗਾ ਉਹ ਅੰਤਿਮ ਸੰਸਕਾਰ ਨਹੀਂ ਕਰਨਗੇ, ਤਾਂ ਇਸ ਨੂੰ ਲੈ ਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾ ਦਈਏ।
ਗੱਲ ਸ਼੍ਰੀਮਾਨ ਜੀ, ਸਾਨੂੰ ਇਤਲਾਹ ਮਿਲੀ ਸੀ ਕਿ ਪਤੀ ਪਤਨੀ ਜੋ ਮੁਸਕਾਨ ਤੇ ਉਹਦਾ ਪਤੀ ਸਨੀ ਆ, ਜੋ ਜ਼ਹਿਰੀਲੀ ਜ਼ਹਿਰ ਖਾਣ ਕਰਕੇ ਸਿਵਲ ਹਸਪੀਟਲ ਫਗਵਾੜਾ ਦਾਖਲ ਹੈ। ਸਾਡਾ ਆਈਓ ਉੱਥੇ ਪਹੁੰਚਾ, ਜੋ ਡਾਕਟਰ ਸਾਹਿਬ ਨੇ ਸੀਰੀਅਸ ਹਾਲਤ ਹੋਣ ਕਰਕੇ ਉਹਨਾਂ ਨੂੰ jalandhar ਰੈਫਰ ਕਰਤਾ। ਉਹ ਸ੍ਰੀ ਰਾਮ ਹਸਪੀਟਲ jalandhar ਦਾਖਲ ਹੋਏ। ਉਸ ਤੋਂ ਬਾਅਦ ਦੀ ਲੜਕੀ ਆ ਕੱਲ੍ਹ ਜੋ ਕਿ ਕਹਿੰਦੇ ਜ਼ਿਆਦਾ ਸੀਰੀਅਸ ਹੋ ਗਈ ਸੀ, ਉਹ ਲੜਕੀ ਕਰਕੇ ਫਿਰ ਅਸੀਂ ਉਹਨਾਂ ਨੂੰ ਡੀਐਮਸੀ ਲੈ ਗਏ। ਦੋ ਉਸਦੀ ਮੌਤ ਹੋ ਚੁੱਕੀ, ਸਾਨੂੰ ਇਤਲਾਹ ਮਿਲੀ ਹੈ। ਪਰਿਵਾਰਕ ਮੈਂਬਰ ਆਏ ਆ, ਉਹਦੇ ਪਿਤਾ ਜੀ ਹੋਰ ਮੋਹਤਬਰ ਬੰਦੇ ਆਏ ਆ। ਜਿਹੜਾ ਬਾਪ ਆ ਸਰਜੀਤ ਸਿੰਘ ਆ, ਉਹਦੇ ਬਿਆਨ ਹੀ ਲਿਖ ਕੇ ਬਿਆਨਾਂ ਮੁਤਾਬਕ ਜੋ ਬਣਦੀ ਕਾਰਵਾਈ ਉਹ ਕਰ ਦਾਂਗੇ ਮੁਕੱਦਮਾ ਦੀ ਗੱਲ।
ਤੇ ਹੁਣ ਤੱਕ ਦੀ ਜਾਂਚ ਦੇ ਵਿੱਚ ਕੋਈ ਮੌਤ ਦੇ ਕਾਰਨ ਸਾਹਮਣੇ ਆਏ?
ਮੌਤ ਦਾ ਕਾਰਨ ਇਹੀ ਹੈ ਕਿ ਝਗੜਾ ਸੀ, ਬਾਕੀ ਸਾਡੀ ਤਫਤੀਸ਼ ਆ, ਜੋ ਤਫਤੀਸ਼ ਵਿੱਚ ਜਿਹੜੇ ਤੱਥ ਹੋਣਗੇ, ਜਿਹੜਾ ਦੋਸ਼ੀ ਪਾਊਗਾ, ਅਸੀਂ ਉਸ ਕਾਰਵਾਈ ਕਰਾਂਗੇ।
ਸਹੁਰੇ ਪਰਿਵਾਰ ਦੇ ਮੁਤਾਬਿਕ ਲੜਕੀ ਨੇ ਖੁਦ ਆਪਣੀ ਮੌਤ ਨੂੰ ਗਲੇ ਲਗਾਇਆ, ਪਰ ਦੂਜੇ ਪਾਸੇ ਪੀੜਤ ਪਰਿਵਾਰ ਦਾ ਇਲਜ਼ਾਮ ਹੈ ਕਿ ਇਸ ਨੂੰ ਜਿਹੜਾ ਕਿ ਸਹੁਰੇ ਪਰਿਵਾਰ ਦੇ ਵੱਲੋਂ ਕਤਲ ਕੀਤਾ ਗਿਆ। ਬਾਕੀ ਹੁਣ ਜਾਂਚ 'ਚ ਖੁਲਾਸਾ ਹੋਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।